ਕੀ ਨਾਮ ਹੈ ਪ੍ਰਧਾਨ ਜੀ?
ਮੇਰਾ ਨਾਮ ਸੁਨੀਲ ਕੁਮਾਰ, ਸ- ਪ੍ਰਧਾਨ ਸਫਾਈ ਸੇਵਕ ਯੂਨੀਅਨ ਨਗਰ patiala. ਔਰ ਸਾਡੀ ਸਾਂਝੀ ਸੰਘਰਸ਼ ਕਮੇਟੀ ਵੱਲੋਂ ਅੱਜ patiala ਦੇ ਵਿੱਚ ਸਾਡੇ ਪ- ਮੁਲਾਜ਼ਮ ਐਕਸ਼ਨ ਯੂਨੀਅਨ ਪੰਜਾਬ ਦੇ ਝੰਡੇ ਥੱਲੇ ਔਰ ਸਾਡੇ ਸਫਾਈ ਸੇਵਕ ਯੂਨੀਅਨ ਦੇ ਝੰਡੇ ਥੱਲੇ ਪੰਜਾਬ ਵੱਲੋਂ ਜਿਹੜੀ ਕਾਲ ਕੀਤੀ ਗਈ, ਅੱਜ ਪੂਰੇ ਪੰਜਾਬ ਦੇ ਵਿੱਚ ਮੁਲਾ ਅ, ਜਿਹੜੀ ਮੁਲਾਜ਼ਮ ਮਾਰੂ ਨੀਤੀ ਸਰਕਾਰ ਨੇ ਬਣਾਈ ਹੈ, ਉਹਦੇ ਖਿਲਾਫ ਜਿਹੜੇ ਅੱਜ ਅ, ਜਿਹੜਾ ਪ੍ਰੋਗਰਾਮ ਪਟਿਆਲੇ ਦੇ ਵਿੱਚ ਅਸੀਂ ਰੱਖਿਆ ਗਿਆ, ਘੜੇਪਨ ਰੋਸ ਪ੍ਰਦਰਸ਼ਨ ਰੱਖਿਆ ਗਿਆ ਜਿਹੜਾ। ਔਰ ਇਹ ਜਿਹੜਾ ਸਾਡਾ ਪ੍ਰੋਗਰਾਮ ਹੈਗਾ ਸੱਤ ਤਰੀਕ, ਸੱਤ, ਅੱਠ, ਨੌ, ਯਾਨੀ ਤਿੰਨ ਦਿਨ ਦਾ ਜਿਹੜਾ ਪ੍ਰੋਗਰਾਮ ਜਿਹੜਾ ਸ- ਸਫਾਈ ਸੇਵਕ ਯੂਨੀਅਨ ਦੇ ਝੰਡੇ ਥੱਲੇ ਜਿਹੜਾ ਰੱਖਿਆ। ਅੱਜ ਜਿਹੜੀ ਸਾਡੀ ਪੰਜਾਬ ਲੈਵਲ ਦੀ ਜਿਹੜੀ ਸਾਡੀ ਮੰਗਾਂ ਹੈ, ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਧਰਨਾ ਰੱਖਿਆ ਗਿਆ, ਪਹਿਲ ਆਧਾਰ ਤੇ ਜਿਹੜੀ ਸਾਡੀ ਮੰਗ ਹੈ, ਜਿਹੜੀ ਆਊਟਸੋਰਸ ਮੁਲਾਜ਼ਮ ਜਿਹੜੀ ਚਾਹੇ ਉਹ ਕਿਸੇ ਵੀ ਕੈਟਾਗਰੀ 'ਚ ਕੰਮ ਕਰਦੇ, ਚਾਹੇ ਸਫਾਈ ਸੇਵਕ ਹੋਣ, ਮਾਲੀ ਹੋਣ, ਪਟ- ਮਤਲਬ ਅ, ਕਲਰਕ ਹੋਣ ਜਾਂ ਕਿਸੇ ਵੀ ਕੈਟਾਗਰੀ 'ਚ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਪਹਿਲ ਕੇ ਆਧਾਰ ਤੇ ਪੱਕੇ ਕਰਨਾ। ਉਹ ਜਿਹੜਾ ਸਾਡਾ ਅ, ਕਾਫੀ ਸਮੇਂ ਤੋਂ ਜਿਹੜੇ ਮੁਲਾਜ਼ਮ ਸਾਥੀ ਜਿਹੜੇ ਕੱਚੇ ਨੇ, ਉਹਨਾਂ ਨੂੰ ਪੱਕੇ ਕਰਨਾ ਔਰ ਜਿਹੜਾ ਇਹਨਾਂ ਦਾ ਪੀਐਫ ਕਾਫੀ ਸਮੇਂ ਤੋਂ ਪੈਂਡਿੰਗ ਪਿਆ, ਉਹ ਜਮ੍ਹਾਂ ਕਰਾਉਣਾ। ਪਲੱਸ ਜਿਹੜੇ ਸਾਡੇ ਐਨਪੀਐਸ ਕਰਮਚਾਰੀ ਨੇ, ਜਿਹੜੇ ਇੱਕੀ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਐਨਪੀਐਸ ਲਾਗੂ ਕੀਤੀ ਗਈ ਹੈ, ਸਾਡੀ ਜਿਹੜੀ ਪਹਿਲ ਕੇ ਆਧਾਰ ਤੇ ਜਿਹੜੀ ਮੰਗ ਹੈ, ਉਹ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਨਾ। ਉਸ ਤੋਂ ਬਾਅਦ ਜਿਹੜੀ ਅ, ਸਾਡੇ ਸਾਥੀ ਕੁਛ ਅ, ਪਟਿਆਲੇ ਦੇ ਵਿੱਚ ਸਤਾਈ ਜਿਹੜੇ ਵੇਟਿੰਗ ਤੇ ਨੇ ਔਰ ਜਿਹੜੇ ਸਾਡੇ ਕੁਛ ਇਕਵੰਜਾ ਹਜ਼ਾਰ ਸਾਡੀ ਸ- ਸਫਾਈ ਕਰਮਚਾਰੀ, ਉਹ ਸੀਵਰਮੈਨ ਸਾਥੀ ਵੀ ਛੱਬੀ ਸਾਡੇ ਉਹ ਵੀ ਨੇ ਔਰ ਸਾਡੇ ਹੋਰ ਕੈਟਾਗਰੀਆਂ ਨੇ, ਉਹਨਾਂ ਨੂੰ ਪਹਿਲ ਕੇ ਆਧਾਰ ਤੇ ਕੰਟਰੈਕਟ ਤੇ ਕਰਾਉਣਾ। ਔਰ ਕਾਫੀ ਕਾਫੀ ਸਾਡੀ ਕ- ਕਰੀਬ ਜਿਹੜੀ ਪੰਜਾਬ ਦੀ ਜਿਹੜੀ ਡਿਮਾਂਡ ਹੈ, ਉਹ ਸਾਡੀ ਤੀਹ ਡਿਮਾਂਡਾਂ ਨੇ। ਉਹ ਦੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਅੱਜ ਪਟਿਆਲੇ ਦੇ ਵਿੱਚ ਅਸੀਂ ਘੜਾਪਨ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਨੇ।
ਕੀ ਕੀ ਗੱਲਬਾਤ ਹੋਈ ਹੈ ਤੁਸੀਂ ਕਮਿਸ਼ਨਰ ਨਾਲ ਇਸ ਮੁੱਦਿਆਂ ਨੂੰ ਲੈ ਕੇ,
ਨਹੀਂ ਜੀ, ਜਿਹੜੀ ਸਾਡੀ ਦੇਖੋ, ਸਾਡਾ ਕਮਿਸ਼ਨ ਲੈਵਲ ਦਾ ਨਹੀਂ ਹੈ। ਉਹ ਕਮਿਸ਼ਨ ਨਾਲ ਅਸੀਂ ਜਿਹੜੀ ਲੋਕਲ ਮੰਗਾਂ ਨੇ, ਉਹ ਅਸੀਂ ਆਪਣੀ ਪਰਸਨਲ ਲੈਵਲ ਤੇ ਅਸੀਂ ਮੰਗ ਪੱਤਰ ਸਾਂਝੀ ਸੰਘਰਸ਼ ਕਮੇਟੀ ਦੇ ਝੰਡੇ ਥੱਲੇ ਅਸੀਂ ਦੇਣੀ ਹੈ। ਉਸ ਤੋਂ ਬਾਅਦ ਜਿਹੜੀ ਸਾਡਾ ਜਿਹੜਾ ਅੱਜ ਜਿਹੜਾ ਸਾਡਾ ਪ੍ਰਦਰਸ਼ਨ ਹੈ ਸੱਤ, ਅੱਠ, ਨੌ ਤਰੀਕ ਆ, ਇਹ ਜਿਹੜੇ ਪੂਰੇ ਪੰਜਾਬ ਦੇ ਵਿੱਚ।
ਜਾਂ ਕੋਈ ਮੰਤਰੀ ਨਾਲ ਗੱਲਬਾਤ ਹੋਈ ਤੁਹਾਡੀ ਮੁੱਦਿਆਂ ਨੂੰ ਲੈ ਕੇ?
ਨਹੀਂ ਜੀ, ਅੱਜ ਸਾਡੀ ਜਿਹੜੀ ਕੋਈ ਅੱਜ ਕੋਈ ਸੀ ਮੰਤਰੀ ਨਾਲ ਜਾਂ ਕਿਸੇ ਹੋਰ ਡਾਇਰੈਕਟਰ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ।
ਕਿਸੇ
ਜਦੋਂ ਵੀ ਕੋਈ ਵੀ ਸਾਡੀ ਅ, ਸਾਡੀ ਪੂਰੀ ਅ, ਜਿਹੜੀ ਮੰਗ ਹੈ ਮੁਲਾਜ਼ਮ ਐਕਸ਼ਨ ਕਮੇਟੀ ਵੱਲੋਂ, ਸਾਡੀ ਜਦੋਂ ਵੀ ਕੋਈ ਵੀ ਐਸੀ ਅ, ਮੰਗ ਜਾਂ ਮੰਨਦੇ ਨੇ, ਉਹ ਪੈਨਲ ਮੀਟਿੰਗ ਰੱਖੀ ਜਾਵੇ, ਜਿਹਦੇ ਵਿੱਚ ਸਾਡੇ ਲੋਕਲ ਬਾਡੀ ਮੰਤਰੀ ਜੀ, ਲੋਕਲ ਬਾਡੀ ਡਾਇਰੈਕਟਰ ਸਾਹਿਬ, ਲੋਕਲ ਬਾਡੀ ਚੀਫ ਸੈਕਟਰੀ ਸਾਹਿਬ ਔਰ ਜਿਹੜੇ ਜੁਆਇੰਟ ਡਾਇਰੈਕਟਰ ਸਾਹਿਬ ਵਿੱਚ ਪੈਨਲ ਮੀਟਿੰਗ ਹੋਵੇ, ਉਹਦੇ ਵਿੱਚ ਸਾਡੀ ਜਿਹੜੀ ਮੰਗ ਆ।
ਕੀ ਲੱਗਦਾ ਅਗਰ ਤੁਹਾਡੀ ਮੰਗਾਂ ਨਾ ਪੂਰੀਆਂ ਹੋਣਗੀਆਂ, ਅੱਗੇ ਦੀ ਰਣਨੀਤੀ ਕੀ ਰਹੇਗੀ?
ਜਿਹੜੀ ਅਗਲੀ ਨੀਤੀ ਹੈ ਜੀ ਸਾਡੀ, ਕਿਉਂਕਿ ਖਰੜ ਦੇ ਵਿੱਚ ਪਿ- ਪਿੱਛੇ ਸਾਡੀ ਇੱਕੀ ਸਤੰਬਰ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਅਸੀਂ ਫੈਸਲਾ ਕੀਤਾ ਸੀਗਾ ਵੀ ਸੱਤ, ਅੱਠ, ਨੌ ਤਰੀਕ ਤੋਂ ਬਾਅਦ ਅਗਲੀ ਜਿਹੜੀ ਸਤਾਰਾਂ ਸ- ਅਕਤੂਬਰ ਤੋਂ ਬਾਅਦ ਜਿਹੜੀ ਵਾਲਮੀਕੀ ਜਯੰਤੀ ਤੋਂ ਬਾਅਦ ਅਸੀਂ ਜਿਹੜਾ ਅਗਲਾ ਸਟੈਪ ਹੈ, ਬਹੁਤ ਹੀ ਸਟਰੋਂਗ ਸਟੈਪ ਹੋਗਾ। ਅ, ਜੇ ਜਾਂ ਤਾਂ ਹੋਗਾ ਸਾਡਾ ਜਿਹੜਾ ਮਾਨਯੋਗ ਜਿਹੜੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਹੋਗਾ, ਜਾਂ ਫਿਰ ਸਾਡੀ ਲੋਕਲ ਬਾਡੀ ਮੰਤਰੀ ਦਾ ਘਿਰਾਓ ਹੋਗਾ, ਜਾਂ ਫਿਰ ਜਿਹੜੇ ਸਾਡਾ ਵਿੱਤ ਮੰਤਰੀ ਜਿਹੜੇ ਹਰਪਾਲ ਸਿੰਘ ਚੀਮਾ ਦੀ ਕੋਠੀ ਦਾ ਘਿਰਾਓ ਅਗਲਾ ਪੰਜਾਬ ਲੈਵਲ ਤੇ ਸੱਦਿਆ ਜਾਊਗਾ ਜੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਅਨਿਲ ਕੁਮਾਰ ਹੈ ਜੀ, ਨਗਰ ਨਿਗਮ ਕਰਮਚਾਰੀ ਦਲ ਤੋਂ ਮੀਤ ਪ੍ਰਧਾਨ ਹਾਂ।
ਕਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਸਰ?
ਸਾਡੇ ਪ੍ਰਧਾਨ ਇਹ ਸਾਡੀ ਮੁੱਖ ਮੰਗਾਂ ਨੇ ਜੀ, ਜਿਵੇਂ ਸਾਡੇ ਸੁਨੀਲ ਕੁਮਾਰ ਬਰਲਾਨ ਪ੍ਰਧਾਨ ਜੀ ਨੇ ਦੱਸਿਆ ਆ, ਠੀਕ ਹੈ ਜੀ, ਕਿ ਜਿਵੇਂ ਆਪਣੇ ਮੁਲਾਜ਼ਮ ਨੇ ਜੀ, ਚਾਹੇ ਆਊਟਸੋਰਸ ਮੁਲਾਜ਼ਮ ਹੈ, ਚਾਹੇ ਸਫਾਈ ਸੇਵਕ ਯੂਨੀਅਨ ਤੋਂ ਆ, ਠੀਕ ਹੈ ਜੀ, ਸਫਾਈ ਸੇਵਕ ਕਾਮੇ ਨੇ, ਸੀਵਰਮੈਨ ਨੇ, ਫਾਇਰ ਬ੍ਰਿਗੇਡ ਤੋਂ ਨੇ, ਉਹਨਾਂ ਨੂੰ ਫਸਟ ਆਫ ਆਲ ਪੱਕੇ ਕਰਾਉਣ ਤੇ ਉਹ 'ਚ, ਠੀਕ ਹੈ ਜੀ। ਫਿਰ ਜਿਹੜੀ ਸਾਡੀਆਂ ਓਲਡ ਪੈਨਸ਼ਨ ਸਕੀਮਾਂ ਨੇ, ਠੀਕ ਹੈ ਜੀ, ਉਹ ਬੰਦ ਕਰਤੀ ਸੀ, ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪੈਨਸ਼ਨ ਸਕੀਮ ਬੰਦ ਪਈ ਆ, ਉਹਨਾਂ ਨੂੰ ਮੁੜ ਬਹਾਲ ਕਰਾਉਣ ਲਈ ਇਹ ਰੋਸ ਪ੍ਰਦਰਸ਼ਨ ਕੱਢਿਆ ਗਿਆ ਵਾ।
ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਕੁਛ?
ਨਹੀਂ, ਫਿਲਹਾਲ ਤਾਂ ਹਜੇ ਕੋਈ ਗੱਲ ਨਹੀਂ ਹੋਈ ਜੀ। ਫਿਲਹਾਲ ਤਿੰਨ ਦਿਨ ਦਾ ਇਹ ਰੋਸ ਪ੍ਰਦਰਸ਼ਨ ਰੱਖਿਆ ਗਿਆ ਵਾ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਦੇਖਾਂਗੇ ਜੀ ਸਾਂਝੀ ਸੰਘਰਸ਼ ਕਮੇਟੀ ਦੀ ਕੀ ਹੁੰਦੀ ਆ, ਜੋ ਰੂਪਰੇਖਾ ਹੋਏਗੀ ਉਹ ਤੁਹਾਨੂੰ ਪਤਾ ਲੱਗ ਹੀ ਜਾਏਗੀ ਜੀ।
ਮੈਂ ਸ਼ੰਮੀ ਕੁਮਾਰ ਸੋਦੇ, sweeper union Nagar Nigam Patiala general secretary.
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ
ਸਭ ਤੋਂ ਪਹਿਲੀ ਮੰਗ ਜਿਹੜੀ ਪੰਜਾਬ ਲੈਵਲ ਤੇ ਹੈ, ਸਾਡੇ ਜਿੰਨੇ ਵੀ ਕਿਸੇ ਵੀ ਕੈਟਾਗਰੀ 'ਚ ਕੰਮ ਕਰ ਰਹੇ ਨੇ, ਕੱਚੇ ਕਾਮਿਆਂ ਨੂੰ ਪੱਕਾ ਕਰਾਉਣਾ, ਤੇ ਦੂਸਰੀ ਮੰਗ ਪੂਰੇ ਪੰਜਾਬ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਪੈਨਸ਼ਨ ਬੰਦ ਸਰਕਾਰ ਵੱਲੋਂ, ਉਹਨੂੰ ਬਹਾਲ ਕਰਾਉਣਾ, ਤੇ ਸਮੇਂ ਸਿਰ ਜਿਹੜੀ ਨਵੀਂ ਭਰਤੀ ਹੈ ਉਹਨੂੰ ਜਾਰੀ ਕਰਾਉਣਾ, ਤੇ ਜਿਹੜਾ ਪੂਰੇ ਪੰਜਾਬ ਨੂੰ ਸਾਡੇ ਕੱਚੇ ਕਾਮਿਆਂ ਦੇ ਰੂਪ ਦੇ ਵਿੱਚ ਜਿਹੜਾ ਕੋਡ ਲੱਗਿਆ ਉਸ ਨੂੰ ਦੂਰ ਕਰਾਉਣਾ। ਸਰਕਾਰ ਨਾਲ ਸਾਡੀ ਇਹੀ ਜਿਹੜੀ ਉਮੀਦ ਦੇ ਨਾਲ ਪੂਰੇ ਕਰਮਚਾਰੀਆਂ ਦੀ ਜਿਹੜੀ ਉਮੀਦ ਉਮੀਦ ਸੀਗੀ ਵੀ ਸਰਕਾਰ ਚੇਂਜ ਹੋਏਗੀ ਤੇ ਕਰਮਚਾਰੀਆਂ ਦਾ ਕੁਝ ਕਰੇਗੀ, ਪਰ ਇਸ ਵਿੱਚ ਤਿੰਨ ਸਾਲਾਂ ਦੇ ਪੀਰੀਅਡ ਦੇ ਵਿੱਚ ਪੂਰੀ ਤਰ੍ਹਾਂ ਸਰਕਾਰ ਕਰਮਚਾਰੀ ਸਾਥੀਆਂ ਤੋਂ ਟੁੱਟ ਚੁੱਕੀ ਹੈ, ਜਿਸ ਦਾ ਰੋਜ਼ ਪੂਰੇ ਪੰਜਾਬ ਦੇ ਵਿੱਚ ਸਿਰ ਚੜ੍ਹ ਕੇ ਬੋਲ ਰਿਹਾ ਹੈ। ਕਰਮਚਾਰੀ ਸਾਥੀਆਂ ਦੇ ਮਨਾਂ ਦੇ ਵਿੱਚ ਇੰਨਾ ਕੁ ਰੋਸ ਹੈ, ਜੇ ਸਰਕਾਰ ਬਣਾ ਸਕਦੇ ਆ ਤਾਂ ਸਰਕਾਰ ਗਿਰਾ ਸਕਦੇ ਆ।
ਇਹ ਧਰਨਾ ਕਿੰਨੇ ਦਿਨ ਚੱਲਣਾ ਹੈ?
ਇਹ ਜਿਹੜੀ ਸਾਡੇ ਧਰਨਾ ਸਾਡਾ ਅਜੇ ਪੂਰੀ ਪੰਜਾਬ ਦੀ ਕੋਲ ਹੈ ਵੀ ਤਿੰਨ ਦਿਨ ਜਿਹੜਾ ਆਪਣੇ ਲੋਕਲ ਸ਼ਹਿਰਾਂ 'ਚ ਘੜਾਪਨ ਜਿਹੜੀ ਰੈਲੀ ਹੈ ਜਾਂ ਇਹ ਹੜਤਾਲ ਹੈ, ਘੜਾਪਨ ਦੇ ਰੂਪ 'ਚ ਅਸੀਂ ਕਰ ਰਹੇ ਹਾਂ। ਜੇ ਤਿੰਨ ਦਿਨ ਦੇ ਵਿੱਚ ਸਾਡੇ ਕੋਲ ਕੋਈ ਵੀ ਪ੍ਰਸ਼ਾਸਨਿਕ ਜਾਂ ਪੰਜਾਬ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਸਾਨੂੰ ਐਸਾ ਵਿਸ਼ਵਾਸ ਨਹੀਂ ਦਿਵਾਏਗਾ ਤਾਂ ਹੋ ਸਕਦਾ ਹੈ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਹੋਰ ਤੇਜ਼ ਹੋ ਜਾਏਗਾ। ਸੋ ਸਰਕਾਰ ਨੂੰ ਬੇਨਤੀ ਹੈ ਵੀ ਜਿਹੜਾ ਸਾਡੇ ਮੁਲਾਜ਼ਮਾਂ ਦਾ ਡੀਏ ਦੀ ਜਿਹੜੀਆਂ ਕਿਸ਼ਤਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀਆਂ ਸ਼ਰਤਾਂ ਨੇ ਉਹ ਜਲਦੀ ਤੋਂ ਜਲਦੀ ਨਿਬੇੜਿਆ ਜਾਵੇ ਤੇ ਕਰਮਚਾਰੀਆਂ ਨੂੰ ਜਿਹੜਾ ਉਹਨਾਂ ਦਾ ਬਣਦਾ ਮਾਨ ਸਨਮਾਨ ਹੈ ਉਹ ਦਿੱਤਾ ਜਾਵੇ ਜੀ।